ਵੀ ਮਿੱਤਰੋ ਨਾ ਅੱਜ ਆਪਾਂ ਬਾਈ ਹੈਪੀ ਕੋਲੋਂ ਇੱਕ ਵੀਡੀਓ ਬਣਾਈ ਸੀ। ਸ਼ਾਰਟ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਜਮਾ ਯਾਰ ਸਿਰੇ ਦੇ ਨਗੀਨੇ ਦਿਖਾਉਣਾ। ਨਗੀਨੇ ਕਾਹਦੇ ਆ ਯਾਰ ਨਾ, ਆਹ ਤਾਂ ਜਿਹੜੀ ਵੱਛੀ ਹੈਪੀ ਦੇ ਹੱਥ ਦੇ ਵਿੱਚ ਫੜੀ ਐ, ਇਹਦਾ ਤੁਸੀਂ ਐਂ ਸਮਝ ਲਓ ਨੁਕਰੀ ਬਸ਼ੇਰੀ ਐ, ਠੀਕ ਆ। ਤੇ ਆਹ ਆ ਗਿਆ ਭਰਾਵਾ ਡੱਬ ਖੜੱਬਾ ਖਰਗੋਸ਼। ਯਾਰ ਹੈਪੀ, ਆਹ ਤੇਰੀਆਂ ਵੱਛੀਆਂ ਜਿਹੜੀਆਂ ਹੈਗੀਆਂ ਨੇ, ਇਹ ਤਾਂ ਤੇਰੀਆਂ ਸਿਰਾ ਹੈਗੀਆਂ ਹੈਗੀਆਂ ਨੇ, ਦੂਜੇ ਨਗ ਵੀ ਤੇਰੇ ਕੋਲੇ ਜਿਹੜੇ ਆ ਗਏ।
ਹਾਂ ਬਾਈ, ਟੌਪ ਦੀ ਆ ਬਾਈ ਸਾਰੇ, ਜਿਹੜਾ ਮਰਜ਼ੀ ਤੁਸੀਂ ਉਹ ਕਰ ਲਓ।
ਹਾਂ, ਤੇ ਮੈਨੂੰ ਐਂ ਦੱਸ ਇਹਨਾਂ ਦਾ ਕੋਈ ਸੀਮਨ ਦੀ ਡਿਟੇਲ ਜਮਾ।
ਹਾਂ ਹਾਂ, ਸਾਰੇ ਮਿਲੂ ਬਾਈ A to Z। ਹਾਂ ਹਾਂ, ਬਾਕੀ ਦਾ ਹੁਣ ਵੀਡੀਓ ਤੋਂ ਅਗਲੇ ਨੂੰ ਵੀ ਪਤਾ ਵੀ ਕਿਹੜੇ ਸੀਮਨਾਂ ਦੀਆਂ ਅਗਲੇ ਨੂੰ ਯਾਰ। ਬਾਕੀ ਹਾਂ ਹਾਂ ਹੈ ਹੁਣ ਆਇਆ ਜੇ ਜਾਨਵਰ ਦਾ ਅਗਲਾ ਹਾਂ ਸਲੋ ਮੈਨ ਦੀ ਆ, ਪਰ ਆਪਾਂ ਨਹੀਂ ਕਹਿੰਦੇ, ਸਾਰਾ ਰਿਕਾਰਡ ਮਿਲ ਜੂ ਬਾਈ ਇਹਨਾਂ ਦਾ ਹੈ।
ਸਹੀ ਗੱਲ ਹੈ, ਉਹਦੀ ਕਹਿ ਵੀ ਆ ਚਿੱਟੀ ਤਾਂ ਸਨੋਮੈਨ ਦੀ ਹੈ ਲਿਖਿਆ ਹੋਇਆ, ਠੀਕ ਆ।
ਹਾਂ, ਲਿਖਿਆ ਹੋਇਆ।
ਯਾਰ ਦੋਨੇ ਵੱਛੀਆਂ ਤੋਰ ਕੇ ਦਿਖਾਇਓ। ਲੈ ਵੀ ਆਹ ਵੱਛੀ ਵੀ ਇੱਕ ਸਿਰਾ ਬਾਈ ਕੋਲੇ, ਤੁਹਾਨੂੰ ਮੈਂ ਦੱਸਾਂ ਗੱਲ, ਵੱਛੀਆਂ ਬਹੁਤ ਘੈਂਟ ਘੈਂਟ ਆ, ਸਾਰੀਆਂ ਦਿਖਾਊਂਗਾ।
ਲਓ ਬਾਈ,
ਯਾਰ ਆਹ ਦੇਖ ਲਓ, ਟੌਪ ਕਲਾਸ ਵੱਛੀ ਆ ਗਈ ਤੇ ਬਹੁਤ ਜ਼ਿਆਦਾ ਚੰਗੀ ਹੈ। ਤਾਂ ਨਾ ਇਹਦੇ ਚਮੜੀ ਦੇ ਵਿੱਚ ਵੀ ਪਿੰਕ ਪਿੰਕ ਭਰਿਆ ਹੋਇਆ। ਹੁਣ ਆਹ ਦੇਖ ਲਓ ਖਰਗੋਸ਼, ਆਹ ਚਿੱਟਾ ਖਰਗੋਸ਼ ਦੇਖ ਲਓ ਯਾਰ। ਲੈ ਚੱਲ, ਬਾਹਠ ਨੰਬਰ ਇਹਦੇ ਟੈਗ ਲੱਗਿਆ ਹੈਗਾ, ਬਾਹਠ ਨੰਬਰ ਟੈਗ।
ਪੈਰਾ ਪੂਰਾ ਦੀ ਦੇਖ ਕਿੰਨੀ ਮਜ਼ਬੂਤ ਆ ਬਾਈ।
ਨੌਕਰੀ ਬਸ਼ੇਰੀ ਜਾਂਦੀ ਹੈ ਮਿੱਤਰੋ, ਬਹੁਤ ਸੋਹਣੀ ਸੁਨੱਖੀ ਆ ਵੱਛੀ ਤਾਂ ਇਹ ਨਾ ਆਪਾਂ ਕਹਿਣ 'ਚ ਹੀ ਆ ਗਈ ਹੁਣ ਕਰਮ ਵਾਲੀ ਦਾ।
ਜਿਹਦੇ ਕਰਮਾਂ ਗਿਆ ਬਾਈ ਬਾਗੀਆਂ ਦਸ ਦਿਨਾਂ ਦਸ ਗਾਹਕ ਬਣਾ ਦੇਣਗੇ ਆਪਣਾ।
ਇਹ ਆ ਦੇਖਿਓ, ਹੁਣ ਤੁਸੀਂ ਚੈੱਕ ਕਰ ਲਓ ਇਹਦੀ ਖੜਨੀ।
ਹਾਂ
ਮੈਂ ਕਹਿੰਦਾ ਲੈਗ ਸਕੋਰ ਮੂੰਹ ਮਾ ਯਾਰ, ਮੈਂ ਤੈਨੂੰ ਦੱਸਾਂ ਜੇ ਮੇਰੇ ਵਰਗੇ ਨੇ ਇਹ ਪਾਲਣੀਆਂ ਹੁੰਦੀਆਂ, ਮੈਂ ਤਾਂ ਅੱਜ ਅੱਜ ਪਹਿਲੀ ਵਾਰ ਕਹਿਣਾ, ਮੈਂ ਤਾਂ ਲੈ ਜਾਂਦਾ, ਚੜਾ ਕੇ ਲੈ ਜਾਂਦਾ ਹੈਪੀ।
ਹਾਂ ਬਾਈ, ਹਾਂ ਹਾਂ ਹਾਂ।
ਮੈਂ ਕਿਹਾ ਚੜਾ ਦੋ ਬਸ। ਤੇ ਦੱਸਿਓ ਜਰੂਰ ਕਿਵੇਂ ਲੱਗੀਆਂ ਬਾਈ ਦੀਆਂ ਵੱਛੀਆਂ। ਇਧਰਲੇ ਪਾਸੇ ਜਿਹੜੀਆਂ ਹੋਰ ਵੱਛੀਆਂ ਵੀ ਖੜੀਆਂ ਨੇ, ਇਹ ਵੀ ਨਿਗਾਹ ਮਾਰ ਲਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ। ਤੇ ਬਾਕੀ ਜਦੋਂ ਤੁਸੀਂ ਇੱਥੇ ਆਓਗੇ ਹਨਾ, ਇੱਥੇ ਆ ਕੇ ਤੁਹਾਨੂੰ ਮਹੀਨੇ ਮਹੀਨੇ ਦੀਆਂ ਗੱਭਣਾਂ ਆ ਵੀ ਮਿਲ ਜਾਣਗੀਆਂ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਵੱਧ ਤੋਂ ਵੱਧ ਪਿਆਰ ਦਿੰਦੇ ਹੁੰਦੇ।